19 ਮਾਰਚ ਨੂੰ ਸ਼ੰਭੂ ਤੇ ਖਨੌਰੀ ਤੇ ਲੱਗੇ ਕਿਸਾਨ ਮੋਰਚਿਆਂ ਦੇ ਉੱਪਰ ਹੋਈ ਸਰਕਾਰੀ ਕਾਰਵਾਈ ਤੋਂ ਬਾਅਦ 1400 ਕਿਸਾਨ ਹਿਰਾਸਤ ਦੇ ਵਿੱਚ ਲਏ ਗਏ ਸਨ। ਇਹਨਾਂ ਗੱਲਾਂ ਦਾ ਖੁਲਾਸਾ ਕੀਤਾ ਪਟਿਆਲਾ ਦੇ IG Sukhchain Singh Gill ਨੇ। ਸੁਖਚੈਨ ਸਿੰਘ ਗਿੱਲ ਨੇ ਅੱਜ ਮੀਡੀਆ ਦੇ ਮੁਖਾਤਬ ਹੁੰਦਿਆਂ ਕਿਹਾ ਕਿ 1400 ਕਿਸਾਨ ਅਸੀਂ ਹਿਰਾਸਤ ਦੇ ਵਿੱਚ ਲਏ ਸੀ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਪਰੋਂ। ਉਸ ਤੋਂ ਬਾਅਦ ਜਿਨ੍ਹਾਂ ਦੇ ਵਿੱਚੋਂ ਅਸੀਂ 800 ਜਿਹੜੇ ਕਿਸਾਨ ਨੇ ਉਹ ਰਿਹਾਅ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਇੱਕ ਇੱਕ ਕਰਕੇ ਲੋੜ ਦੇ ਅਨੁਸਾਰ ਉਹਨਾਂ ਦੇ ਸਟੇਟਸ ਨੂੰ ਦੇਖਦੇ ਹਾਂ ਕਿ ਉਹਨਾਂ ਦੇ ਵਿੱਚ ਜ਼ਿਆਦਾਤਰ 60 ਸਾਲ ਤੋਂ ਉਮਰ ਦੀਆਂ ਔਰਤਾਂ ਨੇ, ਕੁਝ ਇਹੋ ਜਿਹੇ ਕਿਸਾਨ ਨੇ ਜਿਨ੍ਹਾਂ ਦੀ ਦਵਾਈ ਚੱਲਦੀ ਆ, ਉਹਨਾਂ ਨੂੰ ਅਸੀਂ ਜ਼ਿਆਦਾਤਰ ਨਹੀਂ ਜੇਲ੍ਹ ਦੇ ਵਿੱਚ ਰੱਖ ਸਕਦੇ। ਤਾਂ 400 ਕਿਸਾਨ ਜਿਹੜੇ ਹੈਗੇ ਨੇ ਅੱਜ ਰਿਹਾਅ ਕੀਤੇ ਜਾ ਰਹੇ ਨੇ। ਤਾਂ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਵੱਡੀ ਅਪਡੇਟ ਹੈ ਕਿ 400 ਕਿਸਾਨ ਪਟਿਆਲਾ ਪੁਲਿਸ ਵੱਲੋਂ, ਜਿਹੜੇ ਕਿ ਪਟਿਆਲਾ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ 400 ਕਿਸਾਨਾਂ ਨੂੰ ਅੱਜ ਰਿਹਾਅ ਕੀਤਾ ਜਾ ਰਿਹਾ, ਜਿਨ੍ਹਾਂ ਦੇ ਵਿੱਚ 60 ਸਾਲ ਤੋਂ ਉੱਪਰ ਦੀ ਉਮਰ ਦੀਆਂ ਬਹੁਤ ਸਾਰੀਆਂ ਔਰਤਾਂ, ਬੀਬੀਆਂ ਵੀ ਸ਼ਾਮਲ ਨੇ। ਇਸ ਤੋਂ ਬਗੈਰ ਉਹਨਾਂ ਨੇ ਸ਼ੰਭੂ ਤੇ ਖਨੌਰੀ ਮੋਰਚਿਆਂ ਦੇ ਉੱਪਰ ਜਿਹੜਾ ਸਮਾਨ ਚੋਰੀ ਦੀਆਂ ਗੱਲਾਂ ਆ ਰਹੀਆਂ ਨੇ ਜਾਂ ਸਮਾਨ ਜਿਹੜਾ ਵੀ ਕਿਸਾਨਾਂ ਦਾ ਉੱਥੇ ਸੀਗਾ ਜੋ ਪੁਲਿਸ ਨੇ ਆਪਣੇ ਇੱਕ ਕਬਜ਼ੇ ਦੇ ਵਿੱਚ ਲਿਆ ਗਾ ਜਾਂ ਜਿੰਨੀਆਂ ਟਰਾਲੀਆਂ ਚੋਰੀ ਹੋਈਆਂ ਨੇ, ਉਹਨਾਂ ਨੂੰ ਲੈ ਕੇ ਇੱਕ ਵੱਡੀ ਗੱਲਬਾਤ ਕਹੀ ਹੈ ਕਿ ਜਿਹੜਾ ਸਮਾਨ ਹੈ ਉਹ ਕੋਈ ਚੋਰੀ ਨਹੀਂ ਹੋਇਆ, ਉਹ ਸਾਰਾ ਪੁਲਿਸ ਦੀ ਦੇਖਰੇਖ ਦੇ ਵਿੱਚ ਹੈ। ਤੇ ਇਸ ਨੂੰ ਲੈ ਕੇ IG Sukhchain Singh Gill ਨੇ ਇੱਕ ਨੰਬਰ ਵੀ ਜਾਰੀ ਕੀਤਾ। ਪਟਿਆਲਾ ਦੇ ਇੱਕ ਆਫੀਸਰ ਜੋ SP rank ਦੇ ਆਫੀਸਰ ਨੇ, ਉਹਨਾਂ ਨੂੰ ਇਸ ਦਾ ਸਾਰਾ ਇੰਚਾਰਜ ਲਾਇਆ ਤੇ ਉਸ ਦਾ ਇੱਕ ਨੰਬਰ ਵੀ ਜਾਰੀ ਕੀਤਾ ਹੈ, 9071300002। ਇਹ ਨੰਬਰ ਜਾਰੀ ਕੀਤਾ ਹੈ IG Sukhchain Singh Gill ਨੇ ਕਿ ਕਿਸੇ ਵੀ ਕਿਸਾਨ ਨੇ ਆਪਣੇ ਸਮਾਨ ਦੇ ਸੰਬੰਧ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਇਨਕੁਆਇਰੀ ਕਰਨੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜਿੰਨਾ ਸਮਾਨ ਪਿਆ ਜਾਂ ਜਿੰਨੀਆਂ ਟਰਾਲੀਆਂ ਗੁੰਮ ਹੋਈਆਂ ਨੇ ਉਹਨਾਂ ਨੂੰ ਲੈ ਕੇ। ਤਾਂ ਅੱਜ ਦੋ ਵੱਡੀ ਅਪਡੇਟ ਆ ਰਹੀ ਹੈ, ਇੱਕ ਤਾਂ 400 ਕਿਸਾਨਾਂ ਨੂੰ ਰਿਹਾਅ ਕੀਤਾ ਜਾ ਰਿਹਾ ਤੇ ਦੂਜਾ ਕਿਸਾਨਾਂ ਦੇ ਗੁੰਮ ਹੋਏ ਸਮਾਨ ਦੇ ਸੰਬੰਧੀ ਇੱਕ ਨੰਬਰ ਜਾਰੀ ਕੀਤਾ, SP rank ਦੇ ਅਧਿਕਾਰੀ ਨੂੰ ਇੰਚਾਰਜ ਲਾਇਆ ਗਿਆ। ਅਪਡੇਟ ਦੇਖਣ ਦੇ ਲਈ ਜੁੜੇ ਰਹੋ।